ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਮੱਝਾਂ ਸੂਈਆਂ, ਤਿੰਨ ਮੱਝਾਂ ਗੱਭਣਾਂ ਦਿਖਾਉਣੀਆਂ ਵਾ ਤੇ ਇੱਕ ਮੱਝ ਸੂਈ ਸਵਾਈ ਤੁਹਾਨੂੰ ਦਿਖਾਉਣੀ ਆ। ਗੱਭਣਾਂ ਆਪਣੀਆਂ ਪਾਸ ਕਰਕੇ ਵੇਸ ਚੱਕ ਕੇ ਖੜੋ ਤੇ ਜਿਹੜੀ ਸੂਈ ਆ ਉਹਦੀ ਆਪਣੀ ਦੋ ਟਾਈਮ ਚਵਾਈ ਕਰਕੇ ਖੜੋ ਜੀ। ਅੱਜ ਤੁਹਾਨੂੰ ਨੋਰਮਲ ਰੇਟ ਹੀ ਤੁਹਾਨੂੰ ਵਿਖਾਉਣੇ ਆ। ਵੀਡੀਓ ਕੋਈ ਵੀਰ ਪੂਰੀ ਵੇਖੇ, ਛੋਟੇ ਵੱਡੇ ਭਾਅ ਤੁਹਾਨੂੰ ਸਾਰੇ ਵਿਖਾਵਾਂਗੇ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਤੁਹਾਨੂੰ ਕਰ ਦਈਏ ਵੀ ਅੱਜ ਭਾਜੀ ਹੁਣੀ ਆਪ ਘਰੇ ਨਹੀਂ ਆ, ਬਾਹਰ ਮਾਲ ਖਰੀਦਣ ਹੀ ਗਏ ਆ ਤੇ ਇਹਨਾਂ ਦੀ ਜਾਣਕਾਰੀ ਅਸੀਂ ਤੁਹਾਨੂੰ ਦੇਵਾਂਗੇ। ਤੇ ਬਾਕੀ ਜੇ ਕੋਈ ਚੀਜ਼ ਸਾਡੇ ਤੋਂ ਦੱਸਣ ਵਾਲੀ ਕੋਈ ਰਹਿ ਜੇ, ਤੁਸੀਂ ਵੀਰ ਜੀ ਉਹਨਾਂ ਨਾਲ ਸਿੱਧਾ ਸੰਪਰਕ ਕਰ ਸਕਦੇ ਜੀ। ਤੇ ਰੇਟ ਵੀ ਅੱਜ ਨੋਰਮਲ ਹੀ ਪਾਉਣੇ ਆ। ਤੇ ਬਾਕੀ ਕੋਈ ਵੀ ਵੀਰ ਫੋਨ ਲਾਵੇ ਜ਼ਰੂਰ ਇੱਕ ਵਾਰੀ, ਸੌਦਾ ਆਪੇ ਫਿਰ ਮੌਕੇ ਤੇ ਹੋ ਜਾਊਗਾ। ਤੇ ਸ਼ੁਰੂਆਤ ਜਿਹੜੀ ਆ
ਇਹਨੂੰ ਹੋ ਵੀ ਜਾਂਦਾ ਆ।
ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਝੋਟੀ ਇੱਥੋਂ ਹੀ ਆਪਾਂ ਕਰਨੀ ਆ। ਗੱਭਣ ਆ ਜਿਹੜੀ, ਆਜੋ ਲੈ ਆਓ ਜੀ। ਸੂਆ ਜਿਹੜਾ ਕਹਿੰਦੇ ਵੀ ਇਹਨੇ ਦੂਸਰਾ ਸੂਣਾ,
ਅਜੀ ਬਾਹਰ ਬਾਹਰ ਨਾ ਹੀ ਉਹ ਵਿਹੜੇ ਚੋਂ ਮੋੜ ਕੇ ਲਿਆਉਂਦਾ ਹਨਾ।
ਦੂਸਰਾ ਸੂਆ ਇਹਨੇ ਸੂਣਾ ਆ। ਤੇ ਦੁੱਧ ਜਿਹੜਾ ਕਹਿੰਦੇ ਕੋਈ ਦਸ ਕੁ ਦਸ ਗਿਆਰਾਂ ਲੀਟਰ ਦੇ ਲਾਗੇ ਬੰਨੇ ਕੱਢੀ ਜਾਊਗੀ। ਕੋਈ ਚਾਰ ਪੰਜ ਦਿਨ ਜੇ ਖੜਦੀ ਆ ਸੂਣ ਚ। ਬਾਕੀ ਇਹ ਆ ਵੀ ਅੱਜ ਸਵੇਰ ਦਾ ਜਿਹੜਾ ਮੀਂਹ ਪੈਣ ਦਿਆ ਵਾ, ਜੇ ਪਸ਼ੂ ਪੂਰੇ ਰੱਜੇ ਰੁੱਜੇ ਨਹੀਂ ਅੱਜ। ਬਾਕੀ ਥੱਲਿਓਂ ਚੰਗੀ ਭਰ ਜੂਗੀ। ਬਾਕੀ ਆ ਥਣ ਵੀ ਇਹਦੇ ਆਪਾਂ ਦੇਖ ਸਕਦੇ ਆ, ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ ਆ। ਚਿਹਰਾ ਵੀ ਦੇਖ ਸਕਦੇ, ਗੋਲ ਸਿੰਗ ਦੀ ਆ। ਤੇ ਮੁੱਲ ਇਹਦਾ ਜਿਹੜਾ ਕਹਿੰਦੇ ਵੀ ਜਿੰਨਾ ਮਰਜ਼ੀ ਕਰ ਲਈਏ, ਭਾਵੇਂ ਸੱਤਰ ਕਰ ਲਈਏ ਤੇ ਭਾਵੇਂ ਕਹਿੰਦੇ ਕਰ ਲਈਏ ਪੈਂਹਠ, ਇਹ ਜਿਹੜੀ ਆ ਬਾਹਠ ਹਜ਼ਾਰ ਜਿਹੜਾ ਕਹਿੰਦੇ ਵੀ ਇਹਦਾ ਮਾਨਤਾਨ ਕਰ ਦਾਂਗੇ। ਬਾਕੀ ਕੋਈ ਵੀਰ ਫੋਨ ਲਾਊਗਾ ਤੇ ਆਪੇ ਸੌਦਾ ਮੌਕੇ ਤੇ ਹੋ ਜਾਊਗਾ। ਮਾਨਤਾਨ ਅੱਜ ਸਾਰੀਆਂ ਚ ਖੁੱਲੇ ਹੀ ਹੋਣੇ ਆ। ਹੁਣ ਆ ਜਿਹੜੀ ਤੁਹਾਨੂੰ ਦੂਸਰੇ ਨੰਬਰ ਤੇ ਝੋਟੀ ਵਿਖਾਉਣੀ ਆ, ਇਹ ਵੀ ਗੱਭਣ ਆ, ਚੰਗੇ ਪਿੱਠ ਪੁੜੇ ਦੀ ਮਾਲਕ ਆ। ਦੁੱਧ ਇਹ ਜਿਹੜਾ ਕਹਿੰਦੇ ਵੀ ਬਾਰਾਂ ਕੁ ਲੀਟਰ ਦੇ ਲਾਗੇ ਬੰਨੇ, ਗਿਆਰਾਂ ਬਾਰਾਂ ਲੀਟਰ ਜਿਹੜਾ ਕਹਿੰਦੇ ਵੀ ਦੁੱਧ ਇਹ ਵੀ ਕੱਢੀ ਜਾਊਗੀ। ਕੋਈ ਚਾਰ ਪੰਜ ਦਿਨ ਇਹ ਵੀ ਖੜਦੀ, ਥੱਲਿਓਂ ਚੰਗੀ ਬਣ ਜਾਊਗੀ। ਆਜੋ ਲੈ ਆਓ ਜੀ। ਬਾਕੀ ਕੱਦ ਕਾਠ ਪਿੱਠ ਪੁੜੇ ਦੀ ਚੰਗੀ ਹੈ ਇਹ ਵੀ, ਹਾਂ ਦੇਖ ਸਕਦੇ ਜੀ। ਬਾਕੀ ਝੜੀਆਂ ਝੁੜੀਆਂ ਲੱਗੀਆਂ ਵਾ ਹੁਣ, ਸਾਂਭੀ ਸੁੰਭੀ ਚੰਗੀ ਹੈ, ਥੱਲਿਓਂ ਚੰਗੀ ਭਰਨ ਦੀ ਇਹ ਵੀ।
ਬਾਕੀ ਸੂਣ ਤੱਕ ਚੰਗੀ ਭਰ ਜਾਣਾ ਵਾ ਇਹਨੇ। ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਦਾ, ਤੇ ਥਣ ਵੀ ਇਹਦੇ ਤੁਹਾਨੂੰ ਦਿਖਾ ਦਈਏ। ਥਣਾਂ ਦਾ ਅਗਲੇ ਪਿਛਲੇ ਥਣ ਲਗਭਗ ਇੱਕੋ ਜਿਹੇ ਹੀ ਆ। ਤੇ ਹਵਾਨਾ ਇਹਦਾ ਪਿੱਛੋਂ ਦੇਖ ਸਕਦੇ ਜੀ। ਤੇ ਇਹਦਾ ਵੀ ਮੁੱਲ ਕਹਿੰਦੇ ਵੀ ਜਿੰਨਾ ਮਰਜ਼ੀ ਕਰ ਲਈਏ, ਭਾਵੇਂ ਕਹਿੰਦੇ ਅੱਸੀ ਕਰ ਲਈਏ ਭਾਵੇਂ ਪਝੱਤਰ, ਸੱਤਰ ਹਜ਼ਾਰ 'ਚ ਜਿਹੜਾ ਮਾਨਤਾਨ ਇਹਦਾ ਕਹਿੰਦੇ ਵੀ ਕਰ ਦਿਆਂਗੇ। ਬਾਕੀ ਕੋਈ ਵੀਰ ਫੋਨ ਲਾਊਗਾ ਤੇ ਸੌਦਾ ਆਪੇ ਮੌਕੇ ਤੇ ਹੋ ਜਾਊਗਾ। ਮਾਨਤਾਨ ਅੱਜ ਸਾਰੀਆਂ 'ਚ ਖੁੱਲੇ ਹੀ ਹੋਣੇ ਆ। ਤੇ ਆਹ ਝੋਟੀ ਸੂਈ ਸਵਾਈ ਤੁਹਾਨੂੰ ਦਿਖਾਉਣੀ ਆ। ਪਹਿਲਾ ਸੂਆ ਇਹ ਸੂਈ ਆ, ਨੌ ਲੀਟਰ ਦੇ ਲਾਗੇ ਬੰਨੇ ਜਿਹੜਾ ਕਹਿੰਦੇ ਵੀ ਇਹਦੇ ਕੋਲ ਤਿਆਰ ਆ। ਤੇ ਗਿਆਰਾਂ ਬਾਰਾਂ ਲੀਟਰ ਜਿਹੜਾ ਪਹਿਲੇ ਸੂਏ ਜਿਹੜਾ ਕਹਿੰਦੇ ਵੀ ਦੁੱਧ ਕੱਢੀ ਜਾਊਗੀ। ਤਾਜ਼ੀ ਸੂਈ ਆ। ਬਾਕੀ ਚੰਗੇ ਕੱਦ ਕਾਠ 'ਚ ਆ, ਚੰਗੇ ਪਿੱਠ ਪੁੜੇ ਦੀ ਝੋਟੀ ਆ। ਇਹ ਆ ਵੀ ਚਲੋ ਜਿੰਨੇ ਘਰੇ ਰੱਖਣੀ ਆ ਉਹਦੇ ਲਈ ਚੰਗੀ ਆ, ਸੋਹਣੀ ਝੋਟੀ ਫੱਬਦੀ ਆ। ਹਾਂ ਦੇਖ ਸਕਦੇ ਜੀ, ਫਿਕਸ ਜਿਹਾ ਹਵਾਨਾ ਵਾ। ਬਾਕੀ ਪਹਿਲੇ ਸੂਏ ਥਣ ਵੀ ਚੰਗਾ ਲੱਗਾ ਵਾ ਤੇ ਬਾਕੀ ਹੈ ਵੀ ਠੰਡੀ ਧੀਰੀ ਹੈ ਬਿਲਕੁਲ, ਕੋਈ ਔਲ ਨਹੀਂ ਕਹਿੰਦੇ ਕਰਦੀ। ਪਸਮਾ ਕੇ ਥਣ ਜਿਹੜਾ ਪ੍ਰੋਪਰ ਵਧੀਆ ਹੱਥ 'ਚ ਚਵਾਈ ਵਾਲਾ ਤਿਆਰ ਕਰ ਲੈਂਦੀ ਆ ਤੇ ਛੋਟੇ ਸਿੰਗ ਦੀ ਝੋਟੀ ਆ। ਬਾਕੀ ਕੱਦ ਕਾਠ ਵੇਲ ਦੀ ਚੰਗੀ ਆ। ਤੇ ਮੁੱਲ ਇਹਦਾ ਕਹਿੰਦੇ ਵੀ ਜਿਹੜੀ ਜੈਸ ਨੂੰ ਦੇਣੀ ਆ ਅੱਸੀ ਹਜ਼ਾਰ ਦੀ ਦੇਣੀ ਆ। ਚਲੋ ਮਾਨਤਾਨ ਮੌਕੇ ਤੇ ਚਲੋ ਹੋ ਹੀ ਜਾਂਦਾ ਵਾ। ਬਾਕੀ ਕੋਈ ਵੀਰ ਫੋਨ ਲਾਊਗਾ ਤੇ ਆਪੇ ਸੌਦਾ ਮੌਕੇ ਤੇ ਹੋ ਜਾਊਗਾ। ਹੁਣ ਇੱਕ ਆ ਤੁਹਾਨੂੰ ਕਾਫੀ ਕਮਾਲ ਦੀ ਮੱਝ ਤੁਹਾਨੂੰ ਦਿਖਾਉਣੀ ਆ ਤੇ ਚੰਗੇ ਕੱਦ ਕਾਠ 'ਚ ਤੁਹਾਨੂੰ ਦਿਖਾਉਣੀ ਆ। ਆਹ ਦੇਖ ਸਕਦੇ ਜੀ, ਪਿਛਲੇ ਸੂਏ ਜਿਹੜਾ ਕਹਿੰਦੇ ਵੀ ਉੱਧਰੋਂ ਹਰਿਆਣੇ 'ਚੋਂ ਆਈ ਸੀ, ਆਪ ਵੀਰ ਜੀ ਉਹਨਾਂ ਨੇ ਇੱਧਰੋਂ ਹੀ ਲਈ ਆ। ਚਲੋ ਬਾਕੀ ਅਜੇ ਇਹ ਵੀ ਗੱਭਣ ਆ, ਸੋਲਾਂ ਕੁ ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਇਹ ਕੱਢ ਜੂਗੀ। ਅਜੇ ਤਿਆਰ ਹੋਣੀ ਆ। ਪੂਰੀਆਂ ਵੱਡੀਆਂ ਮੱਝਾਂ 'ਚ ਆ ਜਿਹੜੀ। ਬਾਕੀ ਅਜੇ ਢਿੱਲਾਂ ਢੁੱਲਾਂ ਕਾਫੀ ਆ, ਅਜੇ ਹਫਤੇ ਦੇ ਲਾਗੇ ਬੰਨੇ ਨੇ ਟਾਈਮ ਲੈ ਜਾਣਾ।
ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ, ਤੇ ਥਣ ਵੀ ਇਹਦੇ ਦੇਖ ਸਕਦੇ ਜੇ ਇੱਕ ਵਾਰੀ। ਤੇ ਇਹਦਾ ਮੁੱਲ ਵੀ ਜਿਹੜਾ ਕਹਿੰਦੇ ਵੀ ਹੁਣ ਜਿਹੜਾ ਗੱਭਣ ਦਾ ਮੁੱਲ ਆ ਇੱਕ ਤੀਹ ਆ, ਤੇ ਪੰਜ ਹਜ਼ਾਰ ਕਹਿੰਦੇ ਕਿ ਵਿੱਚੋਂ ਛੋਟ ਕਰ ਦਿਆਂਗੇ ਤੇ ਪੂਰੇ ਸਵਾ ਲੱਖ ਦੀ ਜਿਹੜੀ ਕਹਿੰਦੇ ਵੀ ਆਹ ਵਾਲੀ ਝੋਟੀ ਦੇ ਦਿਆਂਗੇ। ਬਾਕੀ ਕੋਈ ਵੀਰ ਫੋਨ ਲਾਊਗਾ ਤੇ ਸੌਦਾ ਤੇ ਆਪੇ ਮੌਕੇ ਤੇ ਹੋ ਹੀ ਜਾਣਾ ਹੈ। ਤੇ ਪਿੰਡ ਚੱਠਾ ਹੈ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਆ। ਗੱਭਣਾਂ ਆਪਣੀਆਂ ਪਾਸ ਕਰਕੇ ਖੜੋ ਤੇ ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਖੜੋ।